ਇੱਕ ਖਾਸ ਗੱਲ, ਜਿਵੇਂ ਅੱਜ ਆਪਾਂ Technology ਦੇ ਜ਼ਰੀਏ ਇੱਕ ਦੂਜੇ ਦੇ ਨਾਲ ਜੁੜੇ ਹੋਏ ਹਾਂ, ਜੇ ਅਸੀਂ ਸਮੇਂ ਦੇ ਹਾਣੀ ਨਹੀਂ ਬਣਦੇ, Technology ਨੂੰ ਨਹੀਂ ਵਰਤਦੇ, ਤਾਂ ਅਸੀਂ ਬਹੁਤ ਪਿੱਛੇ ਵੀ ਰਹਿ ਜਾਂਗੇ।
ਜੀ।
ਕੀ ਕਿ ਇਹਦਾ ਹੋਰ ਕੀ ਹੱਲ ਹੈਗਾ ਆ? ਪੜ੍ਹਾਈ ਜਿਵੇਂ ਕਰੋਨਾ ਦੇ ਦੌਰਾਨ ਅਸੀਂ ਬੱਚਿਆਂ ਦੀ ਦੇਖੀ ਹੈ ਕਿ ਉਸ ਫੋਨ 'ਤੇ ਹੋਣੀ ਸ਼ੁਰੂ ਹੋ ਗਈ। ਬਹੁਤ ਕੁਛ ਅਸੀਂ ਇੱਕ ਬੱਚੀ ਨੂੰ ਦੇਖਿਆ ਕਿ ਉਹਨੇ ਨਾਸਾ ਦੇ ਵਿੱਚ ਜਿਹੜਾ ਸੀਗਾ ਉਹ ਆਪਣਾ ਜੁਆਇਨ ਕਰ ਲਿਆ, ਉੱਥੇ ਉਹਦੀਆਂ ਕਲਾਸਿਸ ਲਈਆਂ, ਤਾਂ ਉਹ ਮੋਬਾਇਲ ਦੇ ਜ਼ਰੀਏ ਹੋ ਸਕਿਆ, ਇੱਕ ਪਿੰਡ ਦੇ ਵਿੱਚ ਰਹਿਣ ਵਾਲੀ ਬੱਚੀ। ਸੋ ਇਹ ਚੀਜ਼ਾਂ ਵੀ ਜਿਹੜੀਆਂ ਇਹਦੇ ਵਿੱਚੋਂ ਨਿਕਲ ਕੇ ਸਾਹਮਣੇ ਆਈਆਂ, ਮਾੜੇ ਪ੍ਰਭਾਵ ਵੀ ਆ ਰਹੇ ਆ ਤੇ ਚੰਗੇ ਪ੍ਰਭਾਵ ਵੀ ਆ ਰਹੇ ਆ। ਸੋ ਇਹਨਾਂ ਦੇ ਵਿੱਚ ਦੁਵਿਧਾ ਵੀ ਹੈਗੀ ਹੈ, ਕਿਸ ਤਰੀਕੇ ਦੇ ਨਾਲ ਚੱਲਿਆ ਜਾਵੇ?
ਇਹਦਾ ਬੜਾ ਸੌਖਾ ਇਲਾਜ ਹੈ ਭੈਣ। ਜਵਾਬ ਇਹ ਹੈ ਕਿ Technology ਨੂੰ ਸਿਰਫ ਬੋਰਿੰਗ ਕੰਮ ਵਾਸਤੇ, ਟੂ the point, ਸਿਰਫ ਆਪਣੇ ਵਰਕ ਨੂੰ ਧਿਆਨ 'ਚ ਰੱਖਦੇ ਹੋਏ ਯੂਜ਼ ਕੀਤਾ ਜਾਵੇ।
ਹੂੰ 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 ਹੂੰ
ਐਂਟਰਟੇਨਮੈਂਟ ਵਾਸਤੇ Technology ਨੂੰ ਵਰਤਿਆ ਨਾ ਜਾਵੇ। ਨੋ ਐਂਟਰਟੇਨਮੈਂਟ ਫੋਰਐਵਰ।
ਹੂੰ ਜੀ ਜੀ
ਔਰ ਤੁਸੀਂ ਵੇਖੋ ਤੁਹਾਡੀ ਜ਼ਿੰਦਗੀ ਕਿੰਨੀ ਖੂਬਸੂਰਤ ਹੋ ਜਾਂਦੀ ਹੈ। ਅੱਜ
ਹੂੰ
ਅਠਾਨਵੇਂ ਪਰਸੈਂਟ ਲੋਕ ਇਸ ਨੂੰ ਐਂਟਰਟੇਨਮੈਂਟ ਵਾਸਤੇ ਵਰਤ ਰਹੇ ਨੇ।
ਬਿਲਕੁਲ right.
This is not for this is not for entertainment.
ਸਹੀ ਸਹੀ Use ਨਹੀਂ ਹੈਗਾ। ਹੂੰ
It's a weapon, it's a very lethal weapon.
ਹੂੰ
ਜੋ ਇਹ ਚੀਜ਼ ਹੈਗੀ ਆ, ਇਹ ਤੁਹਾਡੇ ਖਿਲਾਫ ਜੇ ਚੱਲ ਗਈ ਤੇ ਬਹੁਤ ਤਬਾਹ ਕਰ ਦੇਗੀ।
ਹੂੰ ਹੂੰ
ਇਹ ਚੰਗੇ ਪਰਪਸ ਵਾਸਤੇ ਵਰਤੋ ਔਰ ਬਹੁਤ ਲਿਮਿਟਿਡ ਯੂਜ਼ ਕਿਵੇਂ ਹੋਏਗਾ? ਜਦੋਂ ਤੁਸੀਂ ਬੋਰਿੰਗ ਕੰਮ ਕਰੋਗੇ। ਨੋ ਐਂਟਰਟੇਨਮੈਂਟ।
ਹੂੰ ਹੂੰ
ਬੱਚਿਆਂ ਨੂੰ ਘੱਟ ਤੋਂ ਘੱਟ ਵੀ ਵੀਹ ਇੱਕੀ ਸਾਲ ਤੱਕ ਪਰਸਨਲ ਫੋਨ ਨਹੀਂ ਦੇਣਾ ਚਾਹੀਦਾ, ਜੇ ਮਾਂ-ਬਾਪ ਆਪਣੇ ਬੱਚਿਆਂ ਨੂੰ ਪਿਆਰ ਕਰਦੇ ਨੇ। ਅੱਜ ਅਸੀਂ ਦੋਨੇ ਭੈਣ ਭਰਾ ਲਾਈਵ ਹੋਏ ਹਾਂ, this is one take.
ਹੂੰ
ਇਹ ਸਾਡੀਆਂ ਅੱਖਾਂ ਉੱਤੇ, ਕਨਸੈਂਟਰੇਸ਼ਨ ਉੱਤੇ ਅਸਰ ਨਹੀਂ ਕਰੇਗਾ,
ਹੂੰ
ਪਰ ਜਦੋਂ ਅਸੀਂ ਇਸ ਨੂੰ ਕਲਿੱਪਸ ਦੇ ਵਿੱਚ ਕੱਟ ਕਰ ਦਿਆਂਗੇ, ਇਹ ਸਾਡੀ ਕਨਸੈਂਟਰੇਸ਼ਨ ਨੂੰ ਤਬਾਹ ਕਰ ਦਿਆ।
ਹੂੰ
ਇਸੇ ਤਰੀਕੇ ਦੇ ਨਾਲ ਹਰ ਇੱਕ ਚੀਜ਼, ਬਾਡੀ ਜਿਹੜੀ ਆ ਆਪਣੇ ਆਪ ਨੂੰ ਹੀਲ ਕਰ ਸਕਦੀ ਆ, ਆਪਣੇ ਆਪ ਨੂੰ ਭਰ ਸਕਦੀ ਆ, ਲੇਕਿਨ ਵਜ੍ਹਾ ਕੀ ਆ?
ਜੀ
ਇੱਕ ਹੋਰ ਜਿਹੜੀ ਦਾਤ ਆਪਾਂ ਕਰੋਪ ਕਹਿ ਸਕਦੇ ਹਾਂ, ਕਰਸ ਕਹਿ ਸਕਦੇ ਹਾਂ, ਐਲ ਈ ਡੀ ਲਾਈਟਸ ਜੋ ਆ ਗਈਆਂ ਨੇ ਵਰਲਡ ਦੇ ਵਿੱਚ, ਵਾਈਟ ਲਾਈਟਸ, ਬਲੂ ਲਾਈਟਸ ਘਰਾਂ ਦੇ ਵਿੱਚ।
ਹੂੰ ਹੂੰ ਹੂੰ
ਪਹਿਲੇ ਪੀਲੇ ਰੰਗ ਦੇ ਬਲਬ ਹੁੰਦੇ ਸੀਗੇ, ਉਹ ਉਹਦੇ ਨਾਲ ਬਾਡੀ ਹੀਲ ਨਹੀਂ ਹੁੰਦੀ।
ਜੀ ਬਿਲਕੁਲ।
ਉਹਦੀ ਵਜ੍ਹਾ ਕੀ ਹੈ? ਸਾਡੀ ਬਾਡੀ ਦੇ ਵਿੱਚ ਜਦੋਂ ਅੱਖਾਂ ਦੇ ਸਾਹਮਣੇ ਹਨੇਰਾ ਜਾਂਦਾ, ਇੱਕ ਮੈਲਾਟੋਨਿਨ ਨਾਮਕ ਕੈਮੀਕਲ ਪ੍ਰੋਡਿਊਸ ਹੁੰਦਾ।
ਹੂੰ
ਉਹ ਕੈਮੀਕਲ, ਉਹਦੀ ਸ਼ਰਤ ਹੀ ਇਹੀ ਹੈ ਕੁਦਰਤ ਵੱਲੋਂ ਪੀਨੀਅਲ ਗਲੈਂਡ ਦੇ ਵਿੱਚੋਂ ਵੀ ਤਾਂ ਹੀ ਪ੍ਰੋਡਿਊਸ ਹੋਏਗਾ ਜੇ ਅੱਖਾਂ ਦੇ ਸਾਹਮਣੇ ਹਨੇਰਾ ਹੋਏਗਾ। ਲੋਕ ਕੀ ਕਰ ਰਹੇ? ਰਾਤ ਦੇ ਦੋ ਦੋ ਵਜੇ ਤੱਕ ਵਾਈਟ ਲਾਈਟ ਸਕਰੀਨ ਦੇ ਸਾਹਮਣੇ, ਵਾਈਟ ਐਲ ਈ ਡੀ ਲਾਈਟਸ, ਫਿਰ ਕਹਿੰਦੇ ਨੀਂਦ ਨਹੀਂ ਆ ਰਹੀ, ਸਾਨੂੰ ਸਲੀਪਿੰਗ ਪਿਲਸ ਚਾਹੀਦੀਆਂ।
ਹੂੰ
ਇਹ ਪ੍ਰੋਬਲਮ ਹੈ।
ਹੂੰ
ਤੁਹਾਡੇ ਭਰਾ ਦੇ ਆਸ਼ੀਆਨੇ ਦੇ ਵਿੱਚ ਡਿਨਰ ਲਾਈਟ ਬਲਬ ਲੱਗੇ ਹੋਏ ਨੇ, ਜੋ ਰੈਸਟੋਰੈਂਟ 'ਚ ਅਸੀਂ ਦੇਖਦੇ ਨੇ, ਛੋਟੇ ਛੋਟੇ ਬੜੇ ਠੰਡੇ ਹੁੰਦੇ ਆ, ਉਹ ਬਲਬ ਲੱਗੇ ਹੋਏ ਨੇ।
ਜ਼ੀਰੋ ਵਾਟ ਦੇ ਬਲਬ ਸ਼ਾਇਦ ਜਿਹਨਾਂ ਨੂੰ।
ਕਿਉਂ?
ਨਹੀਂ ਨਹੀਂ ਨਹੀਂ, ਉਹ ਚਾਲੀ ਵਾਟਸ ਦੇ ਨੇ। ਉਹ ਬਹੁਤ, ਉਹਨੂੰ ਐਡੀਸਨ ਬਲਬ ਬੋਲਿਆ ਜਾਂਦਾ।
ਅੱਛਾ ਜੀ।
ਬਹੁਤ ਠੰਡੇ ਹੁੰਦੇ ਆ।
ਜੀ।
ਉਹ ਹਾਈ ਪ੍ਰੋਫਾਈਲ ਰੈਸਟੋਰੈਂਟ ਦੇ ਵਿੱਚ ਮਨ ਨੂੰ ਸ਼ਾਂਤ ਕਰਨ ਵਾਸਤੇ ਕਸਟਮਰ ਦੇ ਉਹ ਯੂਜ਼ ਕੀਤੇ ਜਾਂਦੇ। ਉਹ ਅਸੀਂ ਆਪਣੇ ਘਰ ਦੇ ਵਿੱਚ ਲਾਏ ਹੋਏ ਨੇ ਔਰ ਉਹ ਪੰਜਾਬ ਦੇ ਵਿੱਚ ਮਾਰਕੀਟ ਕਿਤੇ ਨਹੀਂ ਮਿਲਣਗੇ, ਆਨਲਾਈਨ ਹੀ ਮਿਲਦੇ ਨੇ ਇਹੋ ਜਿਹੀਆਂ ਚੀਜ਼ਾਂ।
ਠੀਕ ਹੈ।